ਇੱਕ ਰੱਬ ਨੇ ਮੁੰਡਾ ਦਿੱਤਾ ਸੀ, ਉਹ ਵੀ ਚਲੋ 13 ਕੁ ਸਾਲਾਂ ਦਾ, ਉਹ ਵੀ ਪੂਰਾ ਹੋ ਗਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਨਾ ਕੁਝ ਮੇਰੇ ਯਾਰਾਂ ਦੋਸਤਾਂ ਮਿੱਤਰਾਂ ਦੇ ਫੋਨ ਆਏ ਸੀ ਵੀ ਜਿੱਥੇ ਆਪਣਾ ਫਿਰੋਜ਼ਪੁਰ ਸ਼ਹਿਰ ਦਾ ਕੰਬੋਜ ਨਗਰ ਹੈ ਨਾ, ਦੇਸ਼ ਸਮਾਜ ਸਕੂਲ ਤੋਂ ਆਪਾਂ ਜਦੋਂ ਅੱਗੇ ਆਉਂਦੇ ਆ ਤੇ ਸ਼ਾਮਾ ਮਲ ਸ਼ਾਇਦ ਗਲੀ ਵੱਜਦੀ ਆ ਇਹ, ਤੇ ਉੱਥੇ ਇੱਕ ਨਾ ਮਤਲਬ ਘਰ ਆ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਘਰੋਂ ਗਰੀਬ ਵੀ ਆ, ਮਾਤਾ ਜੀ ਇਕੱਲੇ ਰਹਿੰਦੇ ਨੇ। ਉਹ ਕਹਿੰਦੇ ਸੀ ਬਈ ਇੱਕ ਯਾਰ ਵੀਡੀਓ ਬਣਾ ਦਿਓ ਆ ਕੇ ਵੀ ਇਸ ਏਰੀਏ ਦੇ ਵਿੱਚ ਉਹ ਮਾਤਾ ਜੀ ਇਕੱਲੇ ਰਹਿ ਰਹੇ ਆ, ਨਾ ਉਹਨਾਂ ਦੇ ਹਸਬੈਂਡ ਹੈਗੇ ਆ, ਨਾ ਉਹਨਾਂ ਦਾ ਬੇਟਾ ਹੈਗਾ ਜੋ ਕਿ ਮਤਲਬ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀ। ਤੇ 6 ਸਾਲ ਪਹਿਲਾਂ ਹੀ ਮਤਲਬ ਮਾਤਾ ਜੀ ਦਾ ਜਿਹੜੇ ਘਰ ਵਾਲਾ ਜਿਹੜੇ ਉਹ ਵੀ ਅਕਾਲ ਚਲਾਣਾ ਕਰ ਗਏ ਸੀ। ਸੋ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ ਸੀ ਤੇ ਜੇ ਘਰ ਦੀ ਹਾਲਤ ਤੁਹਾਨੂੰ ਮੈਂ ਹੁਣ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਵਿਖਾਵਾਂਗਾ। ਸੋ ਵੀਡੀਓ ਜਿਹੜੀ ਆ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਆ ਜੇ। A to Z ਜਿਹੜਾ ਵਾ ਮੈਂ ਤੁਹਾਨੂੰ ਇਸ ਵਿੱਚ ਬਿਆਨ ਕਰਾਂਗਾ ਤੇ ਤੁਹਾਡੇ ਇੱਕ ਨਿੱਕੀ ਜਿਹੀ ਬੇਨਤੀ ਕਰਾਂਗਾ। ਸੋ ਵੀਡੀਓ ਆਪਾਂ ਜ਼ਿਆਦਾ ਲੰਮੀ ਦੇਰੀ ਨਾ ਕਰਦੇ ਹੋਏ ਨਾਲ ਨਾਲ ਚੱਲਦੇ ਆ। ਤੇ ਆ ਮੇਰੇ ਨਾਲ ਵੀਰ ਸੁਖਦੀਪ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਜ਼ਰੂਰ ਨਾਲ ਬੁਲਾਇਆ ਸੀ, ਤੇ ਆਪਾਂ ਆਜੋ ਮੇਰੇ ਨਾਲ ਤੇ ਆਪਾਂ ਵਿਖਾਉਣੇ ਆ ਤੁਹਾਨੂੰ ਘਰ ਦੇ ਹਾਲਾਤ। ਘਰ ਜਿਹੜਾ ਵਾ, ਆਹ ਵੇਖੋ, ਆਹ ਲੱਕੜ ਦਾ ਗੇਟ ਲੱਗਾ ਆ, ਕਾਫੀ ਨੀਵਾਂ ਹੋ ਚੁੱਕਿਆ ਵਾ। ਤੇ ਆਜੋ ਵੀਰੇ, ਅੰਦਰ ਆਜੋ। ਸਟਾਰਟਿੰਗ ਵੜਦਿਆਂ ਨਾਲ ਹੀ ਜੇ ਗੱਲ ਕਰੀਏ ਤਾਂ ਆਹ ਦੇਖੋ, ਬਾਥਰੂਮ ਜਿਹੜੇ ਆ ਇਹ ਵੀ ਬਿਲਕੁਲ ਕੱਚੇ ਹੋਏ ਪਏ ਨੇ, ਹਨਾ। ਛੱਤਾਂ ਵੇਖੋ, ਛੱਤਾਂ ਵੀ ਜਿਹੜੀਆਂ ਬਿਲਕੁਲ ਖਰਾਬ ਖਸਤਾ ਹਾਲਤ ਦੇ ਵਿੱਚ ਨੇ। ਮਤਲਬ ਜਿਵੇਂ ਹੁਣ ਗਾਂਹ ਬਰਸਾਤਾਂ ਦੇ ਦਿਨ ਆਉਣੇ ਆ ਨਾ, ਇਹਨਾਂ ਵਾਸਤੇ ਬਹੁਤ ਵੱਡਾ ਖਤਰਾ ਬਣ ਚੁੱਕਿਆ ਵਾ। ਸੋ ਆਜੋ ਇੱਧਰ ਆਪਾਂ ਗੱਲ ਕਰਦੇ ਆ ਤਾਂ ਆਹ ਦੇਖੋ, ਇਹ ਜਿਹੜੀਆਂ ਕੰਧਾਂ ਵਾ, ਤੁਸੀਂ ਮਾੜਾ ਵੀਰੇ ਕੈਮਰਾ ਮਾੜਾ ਨੇੜੇ ਲਿਆਓ, ਵੇਖੋ ਇਹ ਜਿਹੜੇ ਪਿੱਲਰ ਇਹ ਬਾਹਰ ਨੂੰ ਨਿਕਲਦੇ ਆ ਰਹੇ ਨੇ, ਸਾਰੀਆਂ ਬਾਲਿਆਂ ਵਾਲੀਆਂ ਛੱਤਾਂ ਵਾ। ਤੇ ਮੈਂ ਹੁਣ ਤੁਹਾਨੂੰ ਮਾਤਾ ਜੀ ਨਾਲ ਵੀ ਜ਼ਰੂਰ ਮਿਲਾਉਂਗਾ, ਪਹਿਲਾਂ ਮੈਂ ਥੋੜ੍ਹੀ ਘਰ ਦੇ ਹਾਲਾਤ ਵਿਖਾ ਦੇਵਾਂ। ਆਹ ਦੇਖੋ, ਆਹ ਸਾਰੀ ਹੀ ਕਾਫੀ ਬਹੁਤ ਸਾਲ ਪੁਰਾਣੇ, ਇਹ ਕਿੰਨਾ ਕੁ, ਆਹ ਵੇਖੋ ਹੱਥ ਲਾਉਂਦੇ ਆ ਥੱਲੇ ਡਿੱਗਦਾ ਪਿਆ। ਇਹ ਕਿੰਨਾ ਕੁ ਸਾਲ ਆ, ਪਹਿਲਾਂ ਮਾਤਾ ਜੀ ਨਾਲ ਮਿਲਾਉਣੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਇਹ ਮਾਤਾ ਜੀ ਕਿੰਨਾ ਕੁ ਸਾਲ ਪੁਰਾਣੇ ਬਣਿਆ ਹੋਇਆ ਜੀ?
ਪਤਾ ਨਹੀਂ ਪੁੱਤ, ਮੇਰੇ ਸੱਸ ਸਹੁਰੇ ਦੇ ਹੱਥਾਂ ਦਾ ਬਣਿਆ ਹੋਇਆ ਹੈ।
ਅੱਛਾ, ਅੱਛਾ, ਅੱਛਾ।
ਹਾਂ, ਮੁੜ ਕੇ ਤਾਂ ਹੱਥ ਲੱਗਾ ਹੀ ਕੋਈ ਨਹੀਂ। ਮੁੜ ਕੇ ਨਿੱਕੀਆਂ ਨਿੱਕੀਆਂ ਕੁੜੀਆਂ ਸੀ, ਇੱਕ ਰੱਬ ਨੇ ਮੁੰਡਾ ਦਿੱਤਾ ਸੀ, ਉਹ ਵੀ ਚਲੋ 13 ਕੁ ਸਾਲਾਂ ਦਾ, ਉਹ ਵੀ ਪੂਰਾ ਹੋ ਗਿਆ।
ਤੇ ਮੁੜ ਕੇ ਕੁੜੀਆਂ ਆਪਦੇ ਸਿਰ ਤੇ ਬਸ ਲੋਕਾਂ ਦੇ ਧੰਦੇ ਕਰਕੇ ਵਿਆਹ ਦਿੱਤੀ ਆਈ।
ਹਾਂਜੀ, ਹਾਂਜੀ। ਤੇ ਇਹ ਮਾਤਾ ਜੀ ਫਿਰ ਮਤਲਬ ਹੁਣ ਤੁਸੀਂ ਇਸ ਘਰ ਦੇ ਵਿੱਚ ਇਕੱਲੇ ਹੀ ਰਹਿ ਰਹੇ ਹੋ?
ਨਹੀਂ, ਦੋਹਤੀ ਰਹਿੰਦੀ ਮੇਰੇ, ਉਹਦਾ ਮਾਂ ਪਿਓ ਕੋਈ ਨਹੀਂ ਹੈਗਾ।
ਅੱਛਾ, ਇਹ ਤੇ ਫਿਰ ਤੁਹਾਡਾ ਜਿਹੜਾ ਘਰ ਦਾ ਰਾਸ਼ਨ ਪਾਣੀ ਆ, ਉਹ ਕਿੱਥੋਂ ਆ ਰਿਹਾ ਜੀ?
ਉਹ ਪੁੱਤ ਆ ਗੁਆਂਢੇ ਸੋਨੂ ਇਹ ਆ, ਅਮਰੀਕਾ ਇਹ ਹੀ ਦੇ ਜਾਂਦੇ ਰਾਸ਼ਨ।
ਠੀਕ ਹੈ, ਮਤਲਬ ਇਹਨਾਂ ਦੇ ਕਹਿਣ ਦਾ ਭਾਵ ਹੈ ਕਿ ਆ ਜਿਹੜੇ ਬਾਈ ਹੁਣੀ ਗੁਆਂਢੀ ਇਹਨਾਂ ਦੇ, ਇਹ ਜਿੰਨੇ ਕੁ ਜੋਗੇ ਹੈਗੇ ਇਹਨਾਂ ਦੀ ਹੈਲਪ ਕਰਦੇ ਰਹਿੰਦੇ ਆ।
ਹਾਂਜੀ, ਹਾਂਜੀ।
ਸੋ ਮੈਂ ਤੁਹਾਡੇ ਨਾਲ ਰੁਕ ਕੇ ਗੱਲ ਕਰਦਾ, ਪਹਿਲਾਂ ਮੈਂ ਘਰ ਦੇ ਹਾਲਾਤ ਵਿਖਾ ਦੇਵਾਂ। ਆਪਾਂ ਵੀਡੀਓ ਲੰਮੀ ਨਹੀਂ ਜ਼ਿਆਦਾ ਕਰਨੀ। ਤੇ ਆਹ ਦੇਖੋ ਕਿੰਨੀਆਂ ਪੁਰਾਣੀਆਂ ਜਿਹੜੀਆਂ ਬਾਲਿਆਂ ਦੀਆਂ ਛੱਤਾਂ ਨੇ। ਨਾਲ ਨਾਲ ਮੇਰੇ ਨਾਲ ਨਾਲ ਵੀਰੇ ਦੀਵਾਰਾਂ ਦੇ ਵੀ ਮਾੜੀ ਜਿਹੀ ਵਿਖਾ ਦਿਆ ਜੇ। ਆਹ ਦੀਵਾਰਾਂ ਜਿਹੜੀਆਂ ਵੀ ਕਮਜ਼ੋਰ ਹੋ ਚੁੱਕੀਆਂ ਨੇ ਸਾਰੀਆਂ। ਤੇ ਆਹ ਰਸੋਈ ਵੇਖੋ, ਰਸੋਈ ਬਿਲਕੁਲ ਛੋਟੀ ਜਿਹੀ ਆ ਜਿੱਥੇ ਮਾਤਾ ਜੀ ਗੁਜ਼ਾਰਾ ਕਰਦੇ ਨੇ, ਹਨਾ। ਤੇ ਆਹ ਨਾਲ ਹੀ ਅੰਦਰ ਆ ਜਾਓ, ਆਹ ਦੇਖੋ ਦਰਵਾਜ਼ੇ ਜਿਹੜੇ ਆ ਇਹ ਵੀ ਪੁਰਾਣੇ ਆ। ਤੇ ਆਹ ਜੇ ਮੈਂ ਹੁਣ ਇਸ ਕਮਰੇ ਦੀ ਹਾਲਾਤ ਤਾਂ ਬਾਹਲੇ ਜ਼ਿਆਦਾ ਬੁਰੇ ਨੇ। ਆਹ ਦੇਖੋ ਕਾਲੀਆਂ ਹੋਈਆਂ ਪਈ ਛੱਤਾਂ, ਜਿਹੜੇ ਸਾਰੇ ਬਾਲੇ ਬੁੱਲੇ ਵੀ ਕਾਲੇ ਹੋਏ ਪਏ ਆ ਤੇ ਦੀਵਾਰ ਜਿਹੜੀ ਹੈ ਕਦੋਂ ਵੀ ਗਿਰ ਸਕਦੀ ਆ। ਇਸ ਵੀਡੀਓ ਨੂੰ ਵੇਖਦੇ ਵੇਖਦੇ ਜਿਹੜੇ ਮੇਰੇ NGO ਵਾਲੇ ਭਰਾ ਨੇ ਜਾਂ ਜੋ ਵੀ ਸੇਵਾਦਾਰ ਨੇ, ਜੇ ਕਿਸੇ ਤਰ੍ਹਾਂ ਦੀ ਸੇਵਾ ਕਰਦੇ ਨੇ, ਆਹ ਦੇਖੋ, ਆਹ ਦੇਖੋ ਕਿੰਨੇ ਮਾੜੇ ਹਾਲਾਤ ਨੇ। ਇਹ ਸੇਵਾ ਜ਼ਰੂਰ ਲਓ ਵੀਰੇ, ਅਸੀਂ ਵੀ ਜਿੰਨੇ ਜੋਗੇ ਹੈਗੇ ਆ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ ਥੱਲੇ, ਥੱਲੇ ਵੀ ਵੀਰੇ ਮਾੜਾ ਜਿਹਾ ਵਿਖਾਓ, ਆਹ ਸਾਰਾ ਕੱਚਾ ਵਾ, ਕਿਉਂਕਿ ਇਸ ਘਰ ਦੇ ਵਿੱਚ ਰਹਿਣਾ ਬਹੁਤ ਔਖਾ ਵਾ। ਆਪਾਂ ਨਾਲ ਦਾ ਕਮਰਾ ਵੀ ਇੱਕ ਵਾਰੀ ਵਿਖਾ ਦਿੰਦੇ ਆ ਜਿੱਥੇ ਮਾਤਾ ਜੀ ਖੁਦ ਸੌਂਦੇ ਨੇ। ਤੇ ਵੀਰੇ ਇਹਦੀ ਸੇਵਾ ਜ਼ਰੂਰ ਲਓ। NGO ਵੀਰ ਵਾਲੇ ਜਿਹੜੇ ਆ ਉਹ ਆਪਣੇ ਜਿਹੜੇ ਨਾਲ ਨਾਲ ਦੀਆਂ ਗਰੁੱਪ ਨੇ ਉਹਨਾਂ 'ਚ ਵੀ ਸ਼ੇਅਰ ਕਰੋ, ਹਨਾ। ਏਰੀਆ ਤੁਹਾਨੂੰ ਸਾਰਾ ਕੁਝ ਮੈਂ ਸਮਝਾ ਦੂੰਗਾ, ਮੋਬਾਈਲ ਦਾ ਨਾਲ ਮੈਂਸ਼ਨ ਕਰ ਦੂੰਗਾ, ਅਕਾਊਂਟ ਨੰਬਰ ਵੀ ਮੈਂਸ਼ਨ ਕਰ ਦੂੰਗਾ। ਜੇ ਕੋਈ ਭਰਾ ਬਾਹਰ ਦੇ ਫੋਰਨਰ NRI ਵੀਰ ਜੇ ਮਾਤਾ ਜੀ ਦੀ ਸੇਵਾ ਕਰਨਾ ਚਾਹੁੰਦੇ ਤਾਂ ਜ਼ਰੂਰ ਕਰੋ ਵੀਰੇ। ਆਹ ਦੇਖੋ, ਆਹ ਨਾਲ ਦਿਖਾਓ ਸਾਰੀਆਂ, ਆਹ ਪੁਰਾਣੇ ਜਿਹੜੇ ਸਾਰੇ ਵੇਖੋ, A to Z। ਇੱਧਰ ਵੇਖੋ, ਆਹ ਵੇਖੋ, ਇੱਧਰ ਵਿਖਾਓ ਵੀਰੇ, ਆਹ ਦੇਖੋ ਸਾਰੇ ਘਰ ਦੇ ਹਾਲਾਤ ਜਿਹੜੇ A to Z ਮਾੜੇ ਹੋਏ ਪਏ ਨੇ। ਤੇ ਆਪਾਂ ਸੋ ਹੁਣ ਇੱਕ ਵਾਰੀ ਫਿਰ ਮਾਤਾ ਜੀ ਦੇ ਕੋਲ ਚੱਲਦੇ ਆ ਤੇ ਇੱਧਰ ਵਿਖਾਇਓ ਵੀਰੇ ਮਾੜਾ ਜਿਹਾ। ਆਹ ਦੇਖੋ ਗੁਰੂ ਸਾਹਿਬਾਨ ਜੀ ਇੱਥੇ, ਹਨਾ। ਤੇ ਸੋ ਪਲੀਜ਼ ਮਾਤਾ ਜੀ ਦਾ ਜਿਹੜਾ ਵਾ ਆਪਾਂ ਵੇਖੀਏ ਇਹਨਾਂ ਦਾ ਘਰ ਇੱਕ ਛੋਟਾ ਜਿਹਾ, ਕੋਈ ਵੱਡੀ ਗੱਲ ਨਹੀਂ, ਇਹਨਾਂ ਬਸ ਢਾਹ ਕੇ ਦੁਬਾਰਾ ਕਮਰੇ ਮੰਗਦੇ ਨੇ ਮਾਤਾ ਜੀ ਵੀ ਜਿੰਨੇ ਜੋਗੇ ਹੈਗੇ, ਵੀ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਬਾਰਿਸ਼ ਜਾਂ ਫਿਰ ਕੋਈ ਐਵੇਂ ਦਾ ਮੌਸਮ ਖਰਾਬ ਹੁੰਦਾ ਵਾ ਤੇ ਪਾਣੀ ਆਉਣ ਨਾਲ ਜਿਹੜਾ ਨੀਵਾਂ ਹੋਣ ਕਰਕੇ ਇਹ ਤਾਂ ਭਰਦਾ ਹੀ ਭਰਦਾ, ਪਰ ਛੱਤਾਂ ਨਾ ਡਿੱਗ ਜਾਣ। ਵੀਰੇ ਕਿ ਉਹ ਸਾਹਮਣੇ ਵਿਖਾਈਂ ਵੀਰੇ, ਇੱਥੇ ਖੜ੍ਹ ਕੇ ਮੈਂ, ਹਾਂ, ਇਹਨੂੰ ਵਿਖਾਓ ਵੀ ਇੱਥੋਂ ਕਿੰਨੀਆਂ ਤਰੇੜਾਂ ਆਈਆਂ ਪਈਆਂ ਨੇ। ਬਿਲਕੁਲ, ਆਹ ਦੇਖੋ ਜੀ, ਵੇਖੋ ਕਿੰਨੀਆਂ ਤਰੇੜਾਂ ਆਈਆਂ ਪਈਆਂ ਨੇ। ਤੇ ਮਾਤਾ ਜੀ, ਤੁਸੀਂ ਕੀ ਮੰਗ ਕਰਦੇ ਹੋ ਫਿਰ ਹੁਣ, ਜੇ ਮੰਨ ਲਓ ਤੁਹਾਨੂੰ ਬਹੁਤ ਸਾਰੇ ਲੋਕੀ ਜੇ ਇੱਥੋਂ ਵੇਖ ਰਹੇ ਨੇ, ਵੀ ਤੁਹਾਡੇ ਕੀ ਮੰਗ ਕੀ ਆ?
ਪੁੱਤ, ਕੁਛ ਨਹੀਂ, ਮੰਗ ਤਾਂ ਮੇਰੀ ਵੀ ਇਹੋ ਹੀ ਹੈ, ਆ ਕੁੱਲਾ ਬਣਾ ਦਿਓ ਜਿਹੜਾ ਮੈਂ ਬਹਿਣ ਜੋਗੀ ਹੋਵਾਂ।
ਹਾਂਜੀ, ਹਾਂਜੀ, ਹਾਂਜੀ।
ਹਾਂ, ਬਸ ਇਹੀ ਕੁਛ ਹੈ।
ਇਹਨਾਂ ਦੀ ਮੰਗ ਇਹੋ ਹੀ ਆ ਵੀ ਬਸ ਇਹਨੂੰ ਵਧੀਆ ਜਿਹਾ ਬਣਾ ਦਿਓ, ਜਿਹਦੇ ਵਿੱਚ ਛੱਤ ਮਜ਼ਬੂਤ ਹੋ ਜੇ, ਜਿਹੜੀਆਂ ਦੀਵਾਰਾਂ ਨੇ, ਇਹ ਤਾਂ ਇਹ ਇੱਟ ਤੇ ਇਹੋ ਹੀ ਕੰਮ ਆ ਜਾਏਗੀ। ਬਸ ਤੁਸੀਂ ਕਿਸੇ ਵੀਰ ਨੇ ਵੀ ਆਪਾਂ ਰਲ ਕੇ ਜਿਹੜੀ ਆ ਇਹ ਸੇਵਾ ਖੱਟਣੀ ਆ। ਤੇ ਮਾਤਾ ਜੀ ਦਾ ਜੇ ਘਰ ਦਾ ਰਾਸ਼ਨ ਪਾਣੀ, ਹਨਾ, ਇਕੱਲੇ ਨੇ, ਕਮਾਉਣ ਜੋਗੇ ਨਹੀਂ ਹੈਗੇ, ਤੇ ਆਪਾਂ ਜਿਹੜਾ ਰਾਸ਼ਨ ਪਾਣੀ ਆ ਉਹ ਵੀ ਮਤਲਬ ਇਹਨਾਂ ਤੱਕ ਪਹੁੰਚਦਾ ਕਰ ਦਈਏ। Address, mobile number, account number ਸਾਰਾ ਕੁਝ ਮੈਂ ਇਸ ਵੀਡੀਓ ਦੇ ਥੱਲੇ ਮੈਂਸ਼ਨ ਜ਼ਰੂਰ ਕਰੂੰਗਾ। ਆਪ ਦਾ ਨੰਬਰ ਵੀ ਪਾਊਂਗਾ। ਜੇ ਕੋਈ ਵੱਧ ਤੋਂ ਵੱਧ ਕੁਝ ਚੀਜ਼ ਪੁੱਛਣੀ ਹੈ ਤਾਂ ਮੈਨੂੰ ਪੁੱਛ ਵੀ ਸਕਦੇ ਹੋ। ਬਸ ਬੇਨਤੀ ਮੇਰੇ ਵੀਰਾਂ ਨੂੰ ਇਹੋ ਹੀ ਆ, ਆਪਾਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਦੇਖਦੇ ਆ, ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਫਾਲਤੂ ਪੈਸੇ, ਆ ਜੂਨ ਦਾ ਮਹੀਨਾ ਚੱਲ ਰਿਹਾ ਵਾ, ਆਪਾਂ ਘੁੰਮਣ ਫਿਰਨ ਦੇ ਵਿੱਚ ਬਹੁਤ ਉਜਾੜਦੇ ਆਂ, ਆਪਣੀ ਔਲਾਦਾਂ ਪਿੱਛੇ ਵੀ ਉਜਾੜਦੇ ਆਂ, ਪਰ ਜੇ ਕਿਸੇ ਗਰੀਬ ਦਾ ਘਰ ਬਚਦਾ ਵਾ, ਜਾਨ ਬਚਦੀ ਆ, ਘਰ ਬਣਦਾ ਵਾ, ਤਾਂ ਉਸ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ। ਲੰਗਰ ਦੀ ਸੇਵਾ ਵੀ ਆਪਾਂ ਕਰਦੇ ਆਂ, ਖਾਣ ਪੀਣ ਦੀ ਵੀ ਸੇਵਾ ਆਪਾਂ ਹਰ ਜਗ੍ਹਾ ਕਰਦੇ ਆਂ। ਪੰਜਾਬੀ ਜਿਹੜੇ ਉਹ ਸੇਵਾ ਦੇ ਨਾਂ ਤੇ ਮੰਨੇ ਜਾਂਦੇ ਆ, ਪਰ ਇਹ ਜਿਹੜੀ ਸੇਵਾ ਕਿਸੇ ਗਰੀਬ ਦਾ ਘਰ ਦਾ ਚੁੱਲ੍ਹਾ ਚਲਾਉਣਾ, ਸੁੱਖ ਵਟਣਾ, ਇਹ ਸਾਰਾ ਸਭ ਤੋਂ ਵੱਡੀ ਸੇਵਾ ਵਾ। ਤੇ ਆ ਮੈਂ ਵੀਰ ਜੀ ਨੂੰ ਬੇਨਤੀ ਕਰੂੰਗਾ ਆਪਣਾ ਜਿਹੜਾ ਨੰਬਰ ਤੇ ਮੋਬਾਈਲ ਨੰਬਰ ਬੋਲਣ।
8837522402, 8837522402।
ਨਾਮ ਬੋਲ ਦਿਓ ਵੀਰੇ ਤੁਹਾਡਾ।
ਨਾਮ ਮੇਰਾ ਸੁਖਦੀਪਾਲ ਸਿੰਘ। ਜੋ ਵੀ ਵੀਰੇ ਨੇ ਕੋਈ ਗੱਲ ਪੁੱਛਣਾ ਹੋਵੇ ਤੇ ਮੇਰੇ ਤੋਂ ਆਹ ਨੰਬਰ ਤੇ ਕੰਟੈਕਟ ਕਰ ਸਕਦਾ, ਠੀਕ।
ਹਾਂਜੀ, ਤੇ ਇਹ ਇਸੇ ਨੰਬਰ ਤੇ ਵੀਰੇ ਤੁਹਾਡਾ ਜੀਪੇ ਵਗੈਰਾ ਚੱਲਦਾ ਵਾ। ਇਹੋ ਵੀਰਾ ਹੀ ਸਾਰਾ ਕੁਝ ਸੰਭਾਲੂਗਾ। ਨਾਲ ਜਿਹੜੇ ਵੀਰਾ ਕੈਮਰਾ ਪਲੇ ਕਰ ਰਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ। ਇਹ ਆਪਣੇ ਅਮਰੀਕ ਸਿੰਘ ਜੀ ਨੇ ਜਿਹੜੇ ਨਾਲ ਸੇਵਾ ਇੱਥੋਂ ਦੀ ਨਿਭਾ ਰਹੇ ਨੇ। ਠੀਕ ਹੈ ਭਾਜੀ, ਤੁਸੀਂ ਵੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਹੈ ਵੀਰੇ, ਅਮਰੀਕ ਸਿੰਘ ਮੇਰਾ ਨਾਂ ਹੈ, ਕੰਬੋਜ ਨਗਰ ਦੇ ਰਹਿਣ ਵਾਲੇ ਆ, ਇਹਨਾਂ ਦੇ ਗੁਆਂਢੀ ਆ। 7973957884 ਮੇਰਾ ਕੰਟੈਕਟ ਨੰਬਰ ਹੈ। ਜੇ ਕਿਸੇ ਨੇ ਵੀਰੇ ਨੇ ਇਨਕੁਆਇਰੀ ਕਰਨੀ ਹੈ, ਕੰਬੋਜ ਨਗਰ ਅਲੀਕੇ ਰੋਡ ਫਰੀਦਕੋਟ ਸ਼ਹਿਰ ਵਿਖੇ ਆ ਕੇ ਇਨਕੁਆਇਰੀ ਕਰ ਸਕਦਾ, ਆਪਣੀ ਪੜਤਾਲ ਕਰਕੇ ਅੱਗੋਂ ਸਾਰੀ ਆਪਣੀ ਸੇਵਾ ਨਿਭਾ ਸਕਦਾ।
ਹਾਂ, ਇਹ ਵੀਰੇ ਮੈਂ ਤੁਹਾਨੂੰ ਏਰੀਆ ਮਾੜਾ ਜਿਹਾ ਦੱਸ ਦਿੰਦਾ। ਜਦੋਂ ਆਪਾਂ ਦੇਸ਼ ਸਮਾਜ ਕਾਲਜ ਦੇ ਕੋਲ ਆ ਜਾਂਦੇ ਹਾਂ ਤੇ ਬਾਅਦ ਚ ਆਪਣਾ ਰਸਤਾ ਮੁੜਦਾ ਨਾ ਰਾਈਟ ਸਾਈਡ, ਜਿਹੜਾ ਅਲੀਕੇ ਤੇ ਪੋਲੀਟੈਕਨਿਕ ਕਾਲਜ ਨੂੰ ਜਾਂਦਾ, ਉਸ ਰੋਡ ਦੇ ਉੱਤੇ ਆਣ ਕੇ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ, ਜਾਂਚ ਕਰ ਸਕਦੇ ਹੋ। ਜਾਂਚ ਕਰਨ ਤੋਂ ਬਾਅਦ ਤੁਸੀਂ ਵੇਖ ਕੇ ਜੇ ਤੁਹਾਡਾ ਦਿਲ ਕੀਤਾ ਤਾਂ ਜ਼ਰੂਰ ਆਪਣੀ ਜੇਬ ਵਿੱਚੋਂ, ਜੇ ਵੀਰੇ ਆਪਾਂ 500-500 ਰੁਪਈਆ ਵੀ ਕੱਢਾਂਗੇ ਨਾ, ਇੱਕ ਇੱਕ ਘਰ ਵੀ ਕੱਢਦਾ ਵਾ ਤੇ ਮਾਤਾ ਜੀ ਦਾ ਬਹੁਤ ਸਰ ਸਕਦਾ। ਸੋ ਮੇਰੀ ਬੇਨਤੀ ਆ, ਵੀਡੀਓ ਆਪਾਂ ਨਹੀਂ ਲੰਮੀ ਕਰਨੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਨਹੀਂ ਸੇਵਾ ਕਰ ਸਕਦਾ, ਸ਼ੇਅਰ ਸਭ ਤੋਂ ਵੱਡੀ ਸੇਵਾ ਵਾ, ਤਾਂ ਕਿ ਹੋਰਾਂ ਤੱਕ ਪਹੁੰਚ ਕੇ ਆਪਣੇ ਤੱਕ ਸੇਵਾ ਆ ਸਕੇ। ਸੋ ਲਾਸਟ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।